ਬੁਢੇਪੇ ਵਿੱਚ ਕੰਬਦੇ ਹੋਏ ਹੱਥ ਜਦੋਂ ਤੁਹਾਨੂੰ ਦੁਆਵਾਂ ਦੇ ਦਿੰਦੇ ਆ ਤਾਂ ਤੁਹਾਡੀ ਸਾਰੀ ਜ਼ਿੰਦਗੀ ਨਹੀਂ ਕੰਬਦੀ। ਜਦੋਂ ਆਪਾਂ ਸਿਆਣੇ ਬੰਦੇ ਦੀ ਮਦਦ ਕਰਦੇ ਹਾਂ, ਸਿਆਣੇ ਬੰਦੇ ਦੀ ਕੇਅਰ ਕਰਦੇ ਹਾਂ, ਸਿਆਣੇ ਬੰਦੇ ਦੀ ਆਪਾਂ ਸੋਚਦੇ ਹਾਂ ਵੀ ਇਹਨੂੰ ਪਾਣੀ ਪਿਆ ਦਈਏ, ਰੋਟੀ ਖਵਾ ਦਈਏ, ਚਾਹੇ ਆਪਣੇ ਘਰ ਦਾ ਬੰਦਾ, ਚਾਹੇ ਬਾਹਰਲਾ, ਔਰਤ ਆ, ਚਾਹੇ ਬਜ਼ੁਰਗ ਆ, ਬੁੱਢਾ, ਚਾਹੇ ਜੋ ਵੀ ਆਪਾਂ ਕਹਿ ਦਈਏ, ਕੋਈ ਵੀ ਬੰਦਾ ਹੈਗਾ, ਜਦੋਂ ਆਪਾਂ ਸਿਆਣੇ ਬਜ਼ੁਰਗ ਦੀ ਇੱਕ ਮਦਦ ਕਰ ਦਿੰਦੇ ਹਾਂ, ਉਹਦੇ ਕੰਬਦੇ ਹੋਏ ਹੱਥਾਂ ਦੇ ਵਿੱਚੋਂ ਐਸੀਆਂ ਦੁਆਵਾਂ ਨਿਕਲਦੀਆਂ ਨੇ ਜਿਹੜੀਆਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਕੰਬਣ ਨਹੀਂ ਦਿੰਦੀਆਂ। ਜ਼ਿੰਦਗੀ 'ਚ ਉਹ ਦੁਆਵਾਂ ਤੁਹਾਡੇ, ਮੰਨ ਲਓ ਇੱਕ ਕਿੱਲੋ ਦੁੱਖ ਤੁਹਾਡੀ ਜ਼ਿੰਦਗੀ 'ਚ ਆਉਣੇ ਨੇ, ਉਹ ਅੱਧਾ ਕਿੱਲੋ ਰਹਿ ਜਾਂਦੇ ਆ। ਦੁੱਖ ਖਤਮ ਨਹੀਂ ਹੁੰਦੇ, ਦੁੱਖ ਘੱਟ ਜਾਂਦੇ ਆ, ਤੁਹਾਨੂੰ ਮਹਿਸੂਸ ਨਹੀਂ ਹੁੰਦੇ। ਉਹ ਦੁੱਖ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਆਇਆ ਸੀ, ਕਿਹੜੇ ਵੇਲੇ ਚਲਿਆ ਗਿਆ, ਮੈਨੂੰ ਪਤਾ ਨਹੀਂ ਲੱਗਿਆ। ਇਹ ਇਹ ਹੁੰਦਾ ਮਹਿਸੂਸ ਹੋਣਾ ਵੱਡਿਆਂ ਦੀਆਂ ਦੁਆਵਾਂ, ਔਰ ਵੱਡਿਆਂ ਦੀਆਂ ਜਿਹੜੀਆਂ ਬਦਦੁਆਵਾਂ ਹੁੰਦੀਆਂ ਨੇ ਉਹ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਲੈ ਬਹਿੰਦੀਆਂ ਨੇ, ਚਾਹੇ ਅੱਜ, ਚਾਹੇ ਕੱਲ੍ਹ, ਚਾਹੇ ਕੁਝ ਸਾਲਾਂ ਬਾਅਦ। ਕਈ ਵਾਰੀ ਜਿਹੜੀਆਂ ਤੁਹਾਡੇ ਕਰਮ ਚੰਗੇ ਹੁੰਦੇ ਨੇ ਜਾਂ ਤੁਸੀਂ ਇੱਕ ਅੱਧੀ ਗਲਤੀ ਕਰ ਦਿੰਦੇ ਹੋ ਐਸੀ, ਤੁਹਾਡੇ ਕਰਮ ਚੰਗੇ ਹੋਣ ਕਰਕੇ ਤੁਸੀਂ ਬਚ ਜਾਂਦੇ ਹੋ, ਤਾਂ ਤੁਹਾਡੇ ਬੱਚਿਆਂ ਨੂੰ ਉਹ ਚੀਜ਼ਾਂ ਭੁਗਤਣੀਆਂ ਪੈਣੀਆਂ। ਬਹੁਤ ਚੀਜ਼ਾਂ ਨੇ ਐਸੀਆਂ ਜਿਹੜੀਆਂ ਬਾਅਦ ਦੇ ਵਿੱਚ ਮਿਲਦੀਆਂ ਆਪਾਂ ਨੂੰ, ਇੱਕਦਮ ਨਹੀਂ ਮਿਲਦੀਆਂ। ਪਰ ਫਿਰ ਵੀ ਕਿਸੇ ਸਿਆਣੇ ਬੰਦੇ ਦੀ ਰਿਸਪੈਕਟ ਕਰਨੀ ਮਾੜੀ ਗੱਲ ਨਹੀਂ, ਕਿਸੇ ਬਜ਼ੁਰਗ ਬੰਦੇ ਦੀ ਮਦਦ ਕਰਨੀ ਮਾੜੀ ਗੱਲ ਨਹੀਂ। ਇਹਨਾਂ ਨਿੱਕੀਆਂ ਨਿੱਕੀਆਂ ਆਦਤਾਂ ਨੂੰ ਆਪਾਂ ਜ਼ਿੰਦਗੀ 'ਚ ਲੈ ਕੇ ਆਈਏ। ਇਹਨਾਂ ਤੋਂ ਕਰਮ ਜਿਹੜੇ ਹੈਗੇ ਨੇ ਉਹ ਜਨਮ ਲੈਂਦੇ ਆ। ਜਦੋਂ ਕਰਮ ਨਿੱਕੇ ਜਿਹੇ ਜਨਮ ਲੈ ਲੈਂਦੇ ਨੇ, ਫਿਰ ਕੰਮ ਬਣ ਜਾਂਦੇ ਨੇ। ਜਦੋਂ ਤੁਹਾਡੇ ਵੱਡੇ ਕੰਮ ਹੋ ਜਾਣਗੇ, ਫਿਰ ਥੋ ਜਿਹੜੇ ਵੱਡੇ ਕੰਮ ਹੁੰਦੇ ਆ ਤੁਹਾਡੀ ਨਿਗਾਹ ਦੇ, ਲੋਕਾਂ ਦੀ ਨਿਗਾਹ ਦੇ ਵਿੱਚ ਆਉਣਗੇ ਵੀ ਆਹ ਕੰਮ ਕਿਹਨੇ ਕੀਤਾ, ਆਹ ਕੰਮ ਇਹਨੇ ਕੀਤਾ। ਜਦੋਂ ਕੰਮ ਦਿਖਣ ਲੱਗ ਜਾਵੇ, ਉਦੋਂ ਤੁਹਾਨੂੰ ਦੁਆਵਾਂ ਨੇ ਜਿਹੜੀਆਂ ਆਟੋਮੈਟਿਕਲੀ ਹੋਰ ਵੱਧ ਜਾਂਦੀਆਂ। ਜਿਵੇਂ ਵਿਆਜ ਵਧੀ ਜਾਂਦਾ ਬੈਂਕ ਦੇ ਵਿੱਚ ਪਿਆ ਪੈਸਾ, ਉਵੇਂ ਤੁਹਾਡੀਆਂ ਦੁਆਵਾਂ ਵਧੀ ਜਾਂਦੀਆਂ ਨੇ। ਇਸ ਕਰਕੇ ਨਿੱਕੇ ਨਿੱਕੇ ਕਰਮ ਤੋਂ ਵੱਡੇ ਵੱਡੇ ਕੰਮ ਕਰਨੇ ਸ਼ੁਰੂ ਕਰੀਏ। ਜਦੋਂ ਵੀ ਸਿਆਣੇ ਬਜ਼ੁਰਗ ਨੂੰ ਆਪਾਂ ਸੰਭਾਲਦੇ ਹਾਂ, ਕਿ ਜਦੋਂ ਵੀ ਆਪਾਂ ਕਿਸੇ ਸਿਆਣੇ ਬਜ਼ੁਰਗ ਨੂੰ ਪਾਣੀ ਪਿਆਉਂਦੇ ਹਾਂ ਜਾਂ ਰੋਟੀ ਖਵਾਉਂਦੇ ਹਾਂ, ਆਪਾਂ ਨੂੰ ਉਹ ਅੰਦਰੋਂ ਨਹੀਂ ਦੁਆਵਾਂ ਦਿੰਦਾ, ਮੂੰਹ ਬੋਲਦਾ। ਜੇ ਮੂੰਹ ਤੋਂ ਨਹੀਂ ਦੁਆ ਦਿੰਦਾ ਤਾਂ ਅੰਦਰ ਦੀਆਂ ਜਿਹੜੀਆਂ ਆਂਦਰਾਂ ਹੁੰਦੀਆਂ ਨੇ ਉਹ ਆਪਾਂ ਨੂੰ ਦੁਆਵਾਂ ਦਿੰਦੀਆਂ ਨੇ, ਉਹ ਆਪਾਂ ਨੂੰ ਬਹੁਤ ਅੱਗੇ ਤੱਕ ਲੈ ਜਾਂਦੀਆਂ ਨੇ। ਇਹ ਜ਼ਿੰਦਗੀ 'ਚ ਯਾਦ ਰੱਖਣ ਯੋਗ ਗੱਲਾਂ ਨੇ।